ਨਵੀਂ ਵਿਆਹੀ ਦੁਲਹਨ ਨਾਲ ਪਿਸਤੌਲ ਦੀ ਨੋਕ ਤੇ ਕਰਦਾ ਰਿਹਾ ਨੌਜਵਾਨ ਗਲਤ ਕੰਮ, ਸਮਝਾਉਣ ਵਾਲੇ ਤੇ ਤੇਜ਼ ਹਥਿਆਰਾਂ ਨਾਲ ਕੀਤਾ ਹਮਲਾ। ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਨਵੀਂ ਵਿਆਹੀ ਦੁਲਹਨ ਨੇ ਆਪਣੇ ਹੀ ਦੋਸਤ ਉੱਪਰ ਪਿਸਤੌਲ ਦੀ ਨੋਕ ਉੱਪਰ ਉਸ ਨਾਲ ਬਲਾਤਕਾਰ ਕਰਨ ਦੇ ਦੋਸ਼ ਲਗਾਏ ਹਨ। ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਔਰਤ ਨੇ ਦੱਸਿਆ ਕਿ ਉਸ ਦਾ ਦੋਸਤ, ਜੋ ਇਸ ਦਾ ਨਾਮ ਸੁਨੀਲ ਹੈ, ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਅਤੇ ਪਹਿਲਾਂ ਵੀ ਉਹਨਾਂ ਨਾਲ ਮਾੜਾ ਮੋਟਾ ਮਜ਼ਾਕ ਕਰ ਲੈਂਦਾ ਸੀ ਅਤੇ ਫਿਰ ਪਿਸਤੌਲ ਦੀ ਨੋਕ ਤੇ ਉਸਦੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਿਆ ਅਤੇ ਉਸ ਦੇ ਨਾਲ ਬਲਾਤਕਾਰ ਕਰਦਾ ਰਿਹਾ। ਜਦ ਉਹ ਇਸ ਹਰਕਤ ਤੋਂ ਬਾਜ਼ ਨਾ ਆਇਆ ਤਾਂ ਉਸਨੇ ਸਾਰੀ ਗੱਲ ਆਪਣੇ ਪਤੀ ਨੂੰ ਦੱਸੀ ਅਤੇ ਜਦ ਉਸ ਦਾ ਪਤੀ ਉਸ ਨੂੰ ਸਮਝਾਉਣ ਲਈ ਉਸ ਕੋਲ ਗਿਆ ਤਾਂ ਉਸਦੇ ਦੋਸਤ ਸੁਨੀਲ ਵੱਲੋਂ ਉਸ ਦੇ ਪਤੀ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਤੇਜ਼ ਧਾਰ ਹਥਿਆਰਾਂ ਨਾਲ ਉਸਦੇ ਪਤੀ ਉੱਪਰ ਹਮਲਾ ਕਰ ਦਿੱਤਾ।
ਕੁੱਟਮਾਰ ਜੀ, ਉਹ ਸਾਡੇ ਘਰ ਆਉਂਦਾ ਸੀ, ਗਵਾ ਮੇਰੇ ਤਾਏ ਦੇ ਘਰ ਤਾਸ਼ ਖੇਡਣ ਆਉਂਦਾ ਸੀ।
ਕੌਣ ਹੈ?
ਇਹੀ ਬੰਦਾ ਸੁਨੀਲ ਸਾਡੇ ਘਰ ਆਉਂਦਾ ਸੀ ਤਾਸ਼ ਖੇਡਣ। ਸਾਡਾ ਇੱਕ ਛੱਤ ਸੀਗੀ। ਜਦੋਂ ਵੀ ਮੇਰੇ ਕੋਲੇ ਆਉਂਦਾ ਸੀ, ਪਹਿਲਾਂ ਤਾਂ ਦੋ ਤਿੰਨ ਵਾਰੀ ਉਹਨਾਂ ਨੇ ਝਿੜ ਮਾਹੌਲ ਕਰਕੇ ਲੰਘਿਆ। ਫਿਰ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਉੱਤੇ ਰੇਪ ਕਰਨ ਦੀ ਰੇਪ ਕੀਤਾ। ਮੇਰੇ ਗੰਨ ਪਿਸਤੌਲ ਰੱਖਦਾ ਸੀ, ਕਹਿੰਦਾ ਸੀ ਮੈਂ ਤੈਨੂੰ ਮਾਰ ਦਾਂਗਾ, ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜਾਂ ਤੁਸੀਂ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ। ਠੀਕ ਹੈ, ਮੈਂ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ, ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਲਟਾ ਉਹਨਾਂ ਦੇ ਹੀ ਗਲ ਪੈ ਗਿਆ। ਮੇਰਾ ਦੇਵਰ ਗਿਆ, ਮੇਰੇ ਘਰ ਵਾਲਾ ਗਿਆ, ਦੇਵਰਾਣੀ ਗਈ, ਉਹਨੂੰ ਬੱਚਾ ਹੋਣ ਵਾਲਾ ਸੀ, ਉਲਟਾ ਉਹਨਾਂ ਦੇ ਵੀ ਇੱਦਾਂ ਇਹਨਾਂ ਨੇ ਕੁੱਟਮਾਰ ਕੀਤੀ, ਇੰਝ ਕੀਤਾ, ਕਹਿੰਦੇ ਵੀ ਉਲਟਾ ਕਹਿੰਦੇ ਤੁਸੀਂ ਇਹ ਸਾਡੇ ਗਲ ਪੈ ਗਏ ਜੋ। ਇੰਨਾ ਮੇਰੇ ਨਾਲ ਦੋ ਵਾਰੀ ਤਿੰਨ ਵਾਰੀ ਉਹਨਾਂ ਨੇ ਰੇਪ ਕੀਤਾ। ਮੈਂ ਫਿਰ ਵੀ ਦੋ ਵਾਰੀ ਕੀਤਾ, ਕੋਈ ਕੁਛ ਨਹੀਂ ਕਿਹਾ। ਤੀਸਰੀ ਵਾਰੀ ਕੀਤਾ, ਮੈਂ ਆਪਣੇ ਘਰ ਦੇ ਜੀਆਂ ਨੂੰ ਦੱਸਿਆ ਵੀ ਇੱਦਾਂ ਮੇਰੇ ਨਾਲ ਹੋਇਆ। ਉਹਨਾਂ ਨੇ ਨਹੀਂ, ਅਗਲਿਆਂ ਨੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਜਾਂ ਕਿਹਾ ਤੇ ਉਲਟਾ ਉਹਨਾਂ ਦੇ ਹੀ ਗਲ ਪੈ ਗਿਆ। ਸਾਨੂੰ ਜਦੋਂ ਕਿਦੋਂ ਵੀ ਧਮਕੀਆਂ ਦਿੰਦਾ ਸੀਗਾ ਵੀ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ, ਤੁਹਾਨੂੰ ਟਪਾ ਜਾਂਗਾ, ਇੰਝ ਕਰ ਦਾਂਗਾ। ਹਫ਼ਤੇ ਵਿੱਚ ਦੋ ਵਾਰੀ ਗੋਲੀਆਂ ਚਲਾ ਕੇ ਗਿਆ ਸਾਡੇ ਬੂਹੇ ਵਿੱਚ। ਇੱਕ ਉਹ ਮੈਨੂੰ ਡਰਾਉਣ ਮਾਰਾ ਵੀ ਵੇਖੋ ਮੇਰੇ ਕੋਲੇ ਪਿਸਤੌਲ ਹੈਗਾ ਏ। ਇਹ ਬਹੁਤ ਬੰਦਿਆਂ ਦੀਆਂ ਉੱਚੀਆਂ ਉੱਚੀਆਂ ਛਾਵਾਂ ਤੇ ਉੱਡਦਾ ਸੀਗਾ ਵੀ ਇੰਝ ਕਰ ਦਾਂਗਾ, ਉਹ ਕਰ ਦਾਂਗਾ। ਬਸ ਮੈਨੂੰ ਇਹੀ ਚੀਜ਼ ਦਾ ਡਰ ਸੀਗਾ, ਪਰ ਮੇਰੀ ਸੁਣਵਾਈ ਹੋਈ ਜਾਵੇ, ਅੱਗੇ ਤੋਂ ਮੇਰੇ ਨਾਲ ਇੱਦਾਂ ਨਾ ਹੋਵੇ।
ਜਦੋਂ ਤੁਸੀਂ ਵਿਰੋਧ ਕਰਦੇ ਸੀ ਤੇ ਕਿਸ ਤਰ੍ਹਾਂ ਧਮਕੀਆਂ ਦਿੰਦਾ?
ਇਹੀ ਕਹਿੰਦਾ ਸੀ ਵੀ ਮੈਂ ਤੇਰੇ ਪਿਸਤੌਲ ਮਾਰਾਂਗਾ, ਤੈਨੂੰ ਗੋਲੀਆਂ ਚਲਾਵਾਂਗਾ ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ।
ਹੂੰ।
ਮੈਨੂੰ ਮਜਬੂਰ ਕਰਦਾ ਸੀਗਾ।
ਤੇ ਪਿਸਤੌਲ ਦੀ ਨੋਕ ਤੇ ਕਰਦਾ ਹੈ?
ਹਾਂਜੀ, ਪਿਸਤੌਲ ਦੀ ਨੋਕ 'ਤੇ ਕਰਦਾ ਸੀਗਾ, ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ, ਮੈਂ ਤੈਨੂੰ ਵੀ ਟਪਾ ਜਾਂਗਾ, ਤੁਹਾਡੇ ਘਰ ਦੇ ਪਰਿਵਾਰ ਨੂੰ ਵੀ ਟਪਾ ਦਾਂਗਾ, ਇੰਝ ਕਰ ਦਾਂਗਾ, ਉਹ ਕਰ ਦਾਂਗਾ। ਇੱਕ ਮੈਨੂੰ ਮੇਰੇ ਘਰਦਿਆਂ ਦਾ ਖਤਰਾ ਸੀਗਾ, ਘਰਦਿਆਂ ਨੂੰ ਜੀਆਂ ਨੂੰ ਵੀ ਖਤਰਾ ਸੀ ਉਹਦੇ ਤੋਂ ਵੀ ਮੈਂ ਇੰਝ ਕਰਾਂਗਾ, ਉਹ ਕਰਾਂਗਾ, ਮਾਰ ਜਾਂਗਾ, ਇੰਝ ਕਰ ਦਾਂਗਾ, ਉਹ ਕਰ ਦਾਂਗਾ। ਉਲਟਾ ਮੈਨੂੰ ਕਹਿੰਦਾ ਸੀ ਕੀ ਨਾ ਲੈਂਦੇ, ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ, ਮੈਂ ਤੇਰੇ ਪਤੀ ਨੂੰ ਤੇਰੇ ਸਾਹਮਣੇ ਹੀ ਟਪਾ ਜਾਂਗਾ।
ਹੂੰ।
ਮੇਰੀ ਇਹੀ ਬੇਨਤੀ ਕੀਤੀ ਜਾ ਰਹੀ ਹੈ ਵੀ ਹੁਣ ਜੋ ਕੁਛ ਮੇਰੇ ਨਾਲ ਹੋ ਗਿਆ ਹੈ, ਮੇਰੀ ਸੁਣਵਾਈ ਕੀਤੀ ਜਾਵੇ, ਅੱਗੇ ਤੋਂ ਕਿਸੇ ਨਾਲ ਇੱਦਾਂ ਨਾ ਹੋਵੇ ਤੇ ਮੇਰੀ ਵੀ ਇਸ ਬਦਨਾਮ ਜਿਹੜੀ ਇਹਨਾਂ ਨੇ ਜੋ ਕੁਛ ਵੀ ਕੀਤਾ, ਇਹਨੂੰ ਸਜ਼ਾ ਮਿਲੀ ਜਾਵੇ।
ਹੁਣ ਕੀ ਰੌਲਾ ਪਿਆ? ਹੁਣ ਕੀ ਹੋਇਆ ਸੀਗਾ? ਉਲਾਂਭਾ ਦਿੱਤਾ ਸੀ ਜਿਹੜਾ ਰੌਲਾ?
ਹਾਂਜੀ, ਮੇਰੇ ਘਰ ਵਾਲੇ ਨੇ ਤਾਂ ਵੈਸੇ ਜਾ ਕੇ ਇਹਨਾਂ ਨੂੰ ਕਿਹਾ ਵੀ ਇੱਦਾਂ ਤੁਸੀਂ ਕਿਉਂ ਕੀਤਾ, ਤੇ ਉਲਟਾ ਉਹਦੇ ਹੀ ਗਲ ਪੈ ਗਿਆ।
ਹੂੰ।
ਮੇਰੀ ਦੇਵਰਾਣੀ ਨੂੰ ਵੀ ਇਹਨਾਂ ਨੇ ਕੁੱਟ ਮਾਰ ਕੀਤੀ, ਉਹਨੂੰ ਬੱਚਾ ਹੋਣ ਵਾਲਾ ਸੀ। ਦੇਵਰ ਨੂੰ ਵੀ ਉਹਨਾਂ ਨੇ ਕੈਂਚੀ ਮਾਰੀ, ਉਹਦੇ ਉਹਦੀ ਉਂਗਲ ਜਿਹੜੀ ਸੀਗੀ ਉਹਦੇ ਤੇ ਉਹਨਾਂ ਨੇ ਖਣੀ ਕੀ ਮਾਰਿਆ, ਉਹਦੀ ਉਂਗਲ ਵੀ ਫ੍ਰੈਕਚਰ ਕਰ ਦਿੱਤੀ। ਇੱਦਾਂ ਉਹਨਾਂ ਨੇ ਕੀਤਾ ਸਾਡੇ ਨਾਲ।
ਇਹ ਬੰਦਾ ਕਰਦਾ ਕੀ ਹੈ?
ਅਸੀਂ ਇਹ ਇਹ ਚਿੱਟੇ ਦਾ ਕੰਮ ਕਰਦਾ ਜੀ।
ਹੂੰ।
ਹਾਂਜੀ।
ਕਿੰਨਾ ਕੁ ਵਿਕਦਾ?
ਨਸ਼ਾ ਇਹ ਬਹੁਤ ਵੇਚਦਾ ਜੀ।
ਪੈਸਾ ਕਿੱਦਾਂ ਦਾ? ਪੈਸਾ ਕਿੰਨਾ ਵਾ?
ਪੈਸਾ ਤਾਂ ਇਹਨਾਂ ਕੋਲੇ ਬਹੁਤ ਹੈ ਜੀ, ਉਹ ਤਾਂ ਕੋਈ ਦੱਸ ਹੀ ਨਹੀਂ ਸਕਦਾ ਕਿੰਨਾ ਇਹਨਾਂ ਕੋਲੇ ਪੈਸਾ ਹੈ।
ਉਹ ਤੇ ਹਾਂ।
ਇਹ ਪੈਸੇ ਦੀ ਨੋਕ 'ਤੇ ਤਾਂ ਇੱਦਾਂ ਇਹਨਾਂ ਦੇ ਗਲਤ ਕੰਮ ਧੀਆਂ ਭੈਣਾਂ ਦੇ ਲੋਕਾਂ 'ਤੇ ਕਰਦਾ ਜੀ।
ਹੂੰ।
ਹਾਂਜੀ, ਸਾਨੂੰ ਇਹੀ ਬੇਨਤੀ ਹੈ ਜੀ, ਸਾਨੂੰ ਇਹਨਾਂ ਤੋਂ ਖਤਰਾ ਹੈ। ਉਲਟਾ ਤਾਂ ਉਦੋਂ ਸਾਨੂੰ ਉਹਨਾਂ ਨੇ ਕੁੱਟ ਮਾਰ ਵੀ ਲਿਆ ਘਰਦਿਆਂ ਨੂੰ। ਹੁਣ ਉਲਟਾ ਇਹੀ ਬਸਤੀ 'ਚ ਸੁਣ ਰਹੇ ਹਾਂ ਅਸੀਂ ਜਿਨ੍ਹਾਂ ਦੇ ਮੂੰਹੋਂ ਵੀ ਵੀ ਅਸੀਂ ਇਹਨਾਂ ਨੂੰ ਟਪਾ ਜਾਂਗੇ, ਇੰਝ ਕਰ ਦਾਂਗੇ, ਉਹ ਕਰ ਦਾਂਗੇ। ਸਾਨੂੰ ਇਹਨਾਂ ਤੋਂ ਖਤਰਾ ਹੈ। ਸਾਡੀ ਇਹੀ ਬੇਨਤੀ ਹੈ, ਸਾਡੀ ਸੁਣਵਾਈ ਕੀਤੀ ਜਾਵੇ ਵੀ ਸਾਨੂੰ ਇਹਨਾਂ ਤੋਂ, ਹਾਂਜੀ, ਵੀ ਸਾਨੂੰ ਇਹਨਾਂ ਤੋਂ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ।
ਇਹ ਸਖਤ ਕਾਰਵਾਈ ਹੋਈ।
ਠੀਕ ਹੈ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਰੋਮਸ ਮੇਰਾ ਨਾਮ ਹੈ ਜੀ, ਮੈਂ ਫਿਰੋਜ਼ਪੁਰ ਸਿਟੀ ਦਾ ਰਹਿਣ ਵਾਲਾ, ਬਸਤੀ ਸ਼ੇਖਾਂ ਵਾਲੀ ਦਾ ਰਹਿਣ ਵਾਲਾ।
ਹਾਂ।
ਤੇ ਲੜਾਈ ਦੀ ਵਜ੍ਹਾ ਇੱਥੋਂ ਸ਼ੁਰੂ ਹੋਈ ਕਿ ਮੈਂ ਅੱਜ ਸ਼ਾਮ ਨੂੰ ਜਦੋਂ ਘਰੋਂ ਕੰਮ ਤੋਂ ਘਰੇ ਆਇਆ, ਠੀਕ ਹੈ ਜੀ, ਮੇਰੇ ਘਰ ਦੀ ਨੇ ਮੈਨੂੰ ਰੋਂਦੀ ਰੋਂਦੀ ਨੇ ਦੱਸਿਆ ਕਿ ਮੇਰੇ ਨਾਲ ਆਹ ਕੁਛ ਹੋ ਰਿਹਾ ਤੇ ਆਹ ਕੁਛ ਹੋਇਆ ਮੇਰੇ ਨਾਲ, ਕਿ ਮੈਂ ਤੈਨੂੰ ਡਰਦੀ ਤਾਂ ਨਹੀਂ ਸੀ ਦੱਸ ਰਹੀ ਕਿ ਤੂੰ ਮੈਨੂੰ ਮੈਨੂੰ ਗਲਤ ਨਾ ਸੋਚੇ ਕਿ ਮੇਰੇ ਰਿਲੇਸ਼ਨ ਨੇ ਉਹਦੇ ਨਾਲ, ਕਿ ਮੈਨੂੰ ਧਮਕੀਆਂ ਦਿੰਦਾ, ਪਿਸਤੌਲ ਆ ਕੇ ਮੈਨੂੰ ਵਿਖਾਲਦਾ, ਮੇਰੇ ਨਾਲ ਦੋ ਵਾਰੀ ਇਹਨੇ ਰੇਪ ਕੀਤਾ। ਮੈਂ ਤੈਨੂੰ ਡਰਦੀ ਨਹੀਂ ਸੀ ਦੱਸਦੀ ਹੁੰਦੀ ਕਿ ਇਹ ਮੈਨੂੰ ਪਿਸਤੌਲ ਵਿਖਾਲਦਾ ਸੀ ਤੇ ਮੈਨੂੰ ਵੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ, ਤੂੰ ਆਪਦੇ ਬੰਦੇ ਨੂੰ ਦੱਸੇਂਗੀ ਤੇ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ, ਤੈਨੂੰ ਮਾਰ ਦਾਂਗਾ, ਤੁਹਾਡੇ ਬੱਚਿਆਂ ਨੂੰ ਮਾਰ ਦਾਂਗਾ। ਤੇ ਮੈਨੂੰ ਮੇਰੇ ਘਰ ਦੀ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਤੂੰ ਜਾ ਕੇ ਇਹਨੂੰ ਰੋਕ, ਕਿ ਅੱਜ ਫੇਰ ਆਇਆ ਸੀ ਮੈਨੂੰ ਛੇੜਨ ਵਾਸਤੇ, ਮੇਰੇ ਨਾਲ ਰੇਪ ਕਰਨ ਵਾਸਤੇ ਅੱਜ ਫੇਰ ਆਇਆ ਸੀ। ਤੇ ਮੈਨੂੰ ਮੈਂ ਇਹਨੂੰ ਨਹੀਂ ਕੁਛ, ਮੈਂ ਹੱਥ ਬਾਂਹ ਫੜਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਚਲੇ ਜਾ ਇੱਥੋਂ, ਮੈਂ ਆਪਦੇ ਬੰਦੇ ਨੂੰ ਦੱਸ ਦੇਣਾ। ਤੇ ਇਹ ਨਹੀਂ ਗਿਆ। ਤੇ ਫਿਰ ਉਹਨਾਂ ਟਾਈਮ ਪਿਆ ਤੇ ਮੇਰੇ ਘਰ ਦੇ ਘਰੇ ਜੀ ਆ ਗਏ ਤੇ ਉਹਨਾਂ ਨੂੰ ਫਿਰ ਮੇਰੇ ਘਰ ਦੇ ਵੀ ਕੰਮ ਤੋਂ ਆ ਗਏ ਤੇ ਉਹਨਾਂ ਮੈਨੂੰ ਦੱਸਿਆ, ਮੈਨੂੰ ਸਾਰੀ ਗੱਲ ਦੱਸੀ ਉਹਨਾਂ ਨੇ। ਤੇ ਫਿਰ ਮੈਨੂੰ ਦੱਸਿਆ ਤੇ ਉਦੋਂ ਬਾਅਦ ਹੀ ਇਹ ਸ਼ਾਮ ਨੂੰ ਦੁਕਾਨ ਤੇ, ਕਟਿੰਗ ਵਾਲੀ ਦੁਕਾਨ ਤੇ ਆਇਆ ਤੇ ਮੈਂ ਆਪਦੇ ਘਰ ਦੀ ਨੇ ਜਿਵੇਂ ਮੈਨੂੰ ਦੱਸਿਆ ਤੇ ਮੈਂ ਉਹਨੂੰ ਪੁੱਛ ਕੇ, ਚੰਗੀ ਤਰ੍ਹਾਂ ਪੁੱਛ ਗਿੱਛ ਕਰਕੇ ਤੇ ਮੈਂ ਗਿਆ ਉਹਦੇ ਕੋਲੇ। ਮੈਂ ਤਾਂ ਗੱਲ ਬਾਤ ਕਰਨ ਗਿਆ ਸੀ ਇੱਕ ਸੁਭਾਗੀ ਕਿ ਤੇਰੇ ਵਾਸਤੇ ਚੰਗਾ ਕੰਮ ਨਹੀਂ, ਤੂੰ ਸਾਡੇ ਘਰੇ ਆਉਣਾ ਜਾਣਾ ਤੇ ਤੇਰੇ ਵਾਸਤੇ ਚੰਗਾ ਕੰਮ ਨਹੀਂ। ਤੇ ਜਦੋਂ ਮੈਂ ਜਾ ਕੇ ਇੰਨੀ ਗੱਲ ਕਹੀ ਤੇ ਅੱਗੋਂ ਮੈਨੂੰ ਕਹਿੰਦਾ ਕਿ ਤੂੰ ਮੇਰਾ ਕੀ ਕਰ ਲੇਗਾ, ਮੈਂ ਤਾਂ ਇਹੀ ਕੋਸ਼ਿਸ਼ ਕਰਨਾ ਹੈ, ਤੇਰੇ ਤੋਂ ਜਿਹੜਾ ਕੁਛ ਹੁੰਦਾ ਹੀ ਤੂੰ ਕਰ ਲੈ, ਠੀਕ ਹੈ। ਅਸੀਂ ਤਾਂ ਐਵੇਂ ਹੀ ਅਸਲੇ ਦੇ ਜ਼ੋਰ ਤੇ, ਅਸੀਂ ਸਾਡੀ ਹਕੂਮਤ ਹੈ ਬਸਤੀ ਦੇ ਵਿੱਚ, ਸਾਡਾ ਬਹੁਤ ਤਗੜਾ ਨੈਟਵਰਕ ਹੈ। ਅਸੀਂ ਤਾਂ ਇਹੀ ਕੋਸ਼ਿਸ਼ ਕਰਨਾ ਤੇ ਇਹੀ ਕੋਸ਼ਿਸ਼ ਕਰਾਂਗੇ ਅਸੀਂ ਅੱਗੇ ਵੀ ਕਿ ਅਸੀਂ ਇਸ ਕੰਮ ਤੋਂ ਨਹੀਂ ਹਟਣਾ। ਤੇ ਮੇਰੀ ਤਾਂ ਬੇਨਤੀ ਹੈ ਜੀ ਪ੍ਰੈਸ ਅੱਗੇ ਕਿ ਇਹਨਾਂ ਤੇ ਰੋਕ ਕਾਰਵਾਈ ਕੀਤੀ ਜਾਵੇ। ਇਹਨਾਂ ਤੇ ਕਾਰਵਾਈ ਹੋਵੇਗੀ ਤੇ ਇਹਨਾਂ ਦਾ ਨੈਟਵਰਕ ਬਹੁਤ ਜ਼ਿਆਦਾ ਤਗੜਾ ਜੀ। ਸਾਨੂੰ ਧਮਕੀਆਂ ਮਾਰਨ ਦੀਆਂ, ਹਾਲੇ ਵੀ ਧਮਕੀਆਂ ਦਿੰਦੇ ਨੇ ਮਾਰਨ ਦੀਆਂ। ਸਾਨੂੰ ਸਾਡੀ ਜਾਨ ਨੂੰ ਖਤਰਾ ਹੈ ਇਹਨਾਂ ਤੋਂ, ਤੇ ਇਹਨਾਂ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਵੱਲੋਂ ਲੈ ਕੇ ਦਿੱਤਾ ਜਾਵੇ। ਇਹਨਾਂ ਦਾ ਨੈਟਵਰਕ ਵਾਕਈ ਬਹੁਤ ਤਗੜਾ ਹੈ। ਇਹ ਬਸਤੀ ਨੈਟਵਰਕ ਇਹ ਚਿੱਟੇ ਦਾ ਕੰਮ ਕਰਦੇ ਜੀ, ਦੋ ਨੰਬਰ ਦਾ ਕੰਮ ਕਰਦੇ ਆ।
ਕਾਹਦਾ ਨੈਟਵਰਕ ਹੈ?
ਸਾਡੇ ਮੁਹੱਲੇ ਅੱਗੇ ਅੱਗੇ ਵੀ ਮੈਨੂੰ ਨਹੀਂ ਸੀ ਪਤਾ ਕਿ ਇਹ ਗੋਲੀਆਂ ਚਲਾਈਆਂ ਸੀ ਇਹਨਾਂ ਨੇ, ਤੇ ਪਰ ਮੇਰੇ ਘਰ ਦੀ ਮੈਨੂੰ ਡਰਦੀ ਨਹੀਂ ਸੀ ਦੱਸਦੀ ਕਿ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਹੈ। ਫਿਰ ਮੈਨੂੰ ਜਦੋਂ ਹਾਂਜੀ, ਦਹਿਸ਼ਤ ਵਾਸਤੇ।
ਦਹਿਸ਼ਤ ਫੈਲਾਉਂਦੇ ਹੀ ਕਿਸ ਤਰ੍ਹਾਂ?
ਮੈਨੂੰ ਫਿਰ ਮੇਰੇ ਘਰ ਦੀ ਨੇ ਦੱਸਿਆ ਕਿ ਇਹ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ, ਮੈਨੂੰ ਵਿਖਾਉਣ ਵਾਸਤੇ ਗੋਲੀਆਂ ਚਲਾਈਆਂ ਸੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਇਹਨਾਂ ਤੇ ਕੀਤੀ ਜਾਵੇਗੀ ਤੇ ਇਹਨਾਂ ਦਾ ਬਹੁਤ ਤਗੜਾ ਨੈਟਵਰਕ ਹੈ ਜੀ ਇਹਨਾਂ ਦਾ। ਇਹ ਇੱਕ ਬੰਦਾ ਫੜੀਚੇਗਾ ਤੇ ਇਹਨਾਂ ਦਾ ਸਾਰਾ ਨੈਟਵਰਕ ਅੱਗੇ ਆ ਜਾਏਗਾ ਆਪਣੇ ਆਪ। ਮੈਂ ਇਹੀ ਪ੍ਰੈਸ ਅੱਗੇ ਮੰਗ ਕਰਦਾ ਜੀ, ਮੇਰੀ ਸੁਣਵਾਈ ਹੋਵੇ। ਮੈਂ ਗਰੀਬ ਬੰਦਾ, ਦਿਹਾੜੀਦਾਰ ਬੰਦਾ ਜੀ। ਇਹ ਤਾਂ ਚਿੱਟੇ ਵਾਲੇ ਬੰਦੇ ਨੇ, ਉਲਟਾ ਸਾਡੇ ਤੇ ਪਰਚਾ ਕਰਾਈ ਬੈਠੇ ਨੇ ਜੀ। ਦੋ ਨੰਬਰ ਦਾ ਕੰਮ ਕਰਦੇ ਨੇ, ਅੰਨਾ ਪੈਸਾ, ਗੱਡੀਆਂ ਇਹਨਾਂ ਦੇ ਕੋਲੇ, ਕਾਰਾਂ, ਜੀਪਾਂ। ਅਸੀਂ ਦਿਹਾੜੀ ਵਾਲੇ ਬੰਦੇ, ਸਾਡੀ ਤਾਂ ਰੋਟੀ ਨਹੀਂ ਪੂਰੀ ਹੁੰਦੀ ਜੀ। ਇਹ ਵਿਹਲੇ ਰਹਿੰਦੇ ਨੇ ਤੇ ਵਿਹਲੇ ਕਾਰਾਂ ਤੇ ਘੁੰਮਦੇ ਨੇ, ਗੱਡੀਆਂ ਤੇ ਘੁੰਮਦੇ ਨੇ, ਚੌਵੀ ਘੰਟੇ ਅਸਲਾ ਟੰਗੀ ਰੱਖਦੇ ਨੇ, ਉਲਟਾ ਧਮਕੀਆਂ ਦਿੰਦੇ ਨੇ ਸਾਨੂੰ ਆ ਕੇ, ਤੇ ਸਾਡੀ ਜਾਨ ਨੂੰ ਹਾਲੇ ਵੀ ਇਹਨਾਂ ਤੋਂ ਖਤਰਾ ਹੈ ਜੀ, ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਕੀ ਨਾਂ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਸ਼ੇਖ।
ਕੀ ਹੋਇਆ ਜਿਹੜੀ ਲੜਾਈ ਹੋਈ, ਕੀ ਕਾਰਨ ਸੀ?
ਲੜਾਈ, ਮੈਂ ਕਟਿੰਗ ਵਾਲੀ ਦੁਕਾਨ ਤੇ ਬੈਠਾ ਸੀ ਤੇ ਮੇਰੇ ਮਗਰੇ ਹੀ ਉਹ ਆਇਆ ਦੋ ਜਿਨ੍ਹਾਂ ਨਾਲ ਲੜਾਈ ਹੋਈ, ਐਂਟੀ ਪਾਰਟੀ।
ਹੂੰ ਹੂੰ।
ਤੇ ਦੋ ਤਿੰਨ ਮਿੰਟ ਬਾਅਦ ਮੇਰਾ ਵੱਡਾ ਭਰਾ ਆਇਆ ਤੇ ਮੇਰੇ ਭਰਾ ਨੇ ਆਣ ਕੇ ਇਹ ਗੱਲ ਕੀਤੀ ਕਿ ਤੂੰ ਸਾਡੇ ਘਰੇ ਵੜਨਾ ਰਾਤ ਨੂੰ ਰੋਜ਼, ਮੇਰੀ ਕੁੜੀ ਤੇ ਪਿਸਤੌਲ ਰੱਖਣਾ ਮੱਥੇ 'ਚ, ਕੀ ਗੱਲ ਤੇਰੇ ਲਈ ਚੰਗਾ ਕੰਮ ਹੈ? ਤੇ ਇੱਥੋਂ ਸਾਡੇ ਦੋਵਾਂ ਭਰਾਵਾਂ ਦੇ ਮਤਲਬ ਕਿ ਗਲ ਪੈ ਗਿਆ। ਮੇਰੇ ਕੈਂਚੀ ਮਾਰੀ, ਇੱਕ ਹੱਥ 'ਤੇ ਮਾਰੀ ਕੈਂਚੀ, ਹੱਥ 'ਤੇ ਮਾਰੀ ਕੈਂਚੀ।
ਕਿਸ ਤਰ੍ਹਾਂ ਦੇ ਵਾਰ ਕੀਤੇ, ਜਾਨੋਂ ਮਾਰਨ ਦੇ?
ਜਾਨੋਂ ਮਾਰਨ ਦੇ ਵਾਰ ਕੀਤੇ ਪੂਰੇ। ਪੂਰੇ ਗੁੱਸੇ ਦੇ ਵਿੱਚ ਸੀਗਾ, ਮਤਲਬ ਕਿ ਮੇਰੇ ਬੈਠੇ ਦੇ ਉਹ ਜਿਹੜਾ ਕੱਪੜਾ ਬੰਨ੍ਹਿਆ ਹੁੰਦਾ, ਮੈਂ ਬੈਠਾ ਹੋਇਆ ਸੀਗਾ ਤੇ ਮਤਲਬ ਕਿ ਪਹਿਲਾਂ ਕੁੱਟਣ ਲੱਗ ਪਿਆ, ਬਾਅਦ 'ਚ ਥੱਲੇ ਡਿੱਗ ਪਿਆ ਮੈਂ ਤੇ ਮੇਰੇ ਮਤਲਬ ਕਿ ਗੋਡਾ ਰੱਖ ਕੇ ਮੂੰਹ ਤੇ ਤੇ ਮੇਰੇ ਹੱਥਾਂ ਪੈਰਾਂ ਤੇ ਮਾਰਨ ਲੱਗ ਪਿਆ ਜਿੱਥੇ ਜਿੱਥੇ ਮੇਰੇ ਵੱਜੀਆਂ ਵਿੱਚ।
ਹੂੰ। ਹੁਣ
ਉਸ ਤੋਂ ਬਾਅਦ
ਕੀ ਮੰਗ ਹੋਣ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ?
ਇਹਦੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਘਰੇ ਆ ਜਾਂਦਾ, ਫਿਰ ਪਿਸਤੌਲ ਦੀਆਂ ਧਮਕੀਆਂ ਦਿੰਦਾ। ਅੱਜ ਤੋਂ ਚਾਰ ਦਸ ਕੁ ਦਿਨ ਪਹਿਲੋਂ ਇਹ ਮਤਲਬ ਕਿ ਸਾਡੇ ਮੁਹੱਲੇ ਬੂਹੇ ਅੱਗੇ ਆਣ ਕੇ ਫਾਇਰ ਵੀ ਇਹਨੇ ਕੱਢੇ, ਦੋ ਵਾਰੀ ਫਾਇਰ ਕੱਢ ਕੇ ਗਿਆ।
ਠੀਕ।
ਇਹਦੀ ਤਾਂ ਮੁਹੱਲਾ ਗਵਾਹੀ ਪੂਰੀ ਦੇਗਾ ਕਿ ਫਾਇਰ ਇਹ ਚਲਾ ਕੇ ਗਿਆ ਸੀ।
ਸਰ, ਇੱਕ ਜਿਹੜਾ ਮਸਲਾ ਹੈ ਕਿ ਵਾਰ ਇੱਕ ਦੂਜੇ ਨਾਲ ਕ੍ਰਾਸ ਹੋਇਆ ਹੈ, ਜਿਹੜਾ ਅਹ, ਕੈਂਚੀਆਂ ਚਲਾਈ, ਕੀ ਮਸਲਾ ਇਸ?
ਬਿਆਨ ਮੁਤਾਬਿਕ ਜਿਹੜਾ ਹੈ ਪਰਚਾ ਦਰਜ ਕੀਤਾ ਗਿਆ ਹੈ। ਇਹ ਪੂਰਾ ਮਸਲਾ ਜਿਹੜਾ ਹੈਗਾ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ। ਪਰਚਾ ਦਰਜ ਕੀਤਾ ਗਿਆ ਤੇ ਵੈਰੀਫਾਈ ਕੀਤਾ ਜਾ ਰਿਹਾ। ਧੰਨਵਾਦ ਜੀ।
ਠੀਕ।